ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਆਏ ਦਿਨ ਹੀ ਹਾਦਸੇ ਵਾਪਰਦੇ ਰਹਿੰਦੇ ਨੇ। ਅਜਿਹਾ ਕੋਈ ਮਹੀਨਾ ਨਹੀਂ ਜਾਂਦਾ ਜਦੋਂ ਦੋ ਤਿੰਨ ਹਾਦਸੇ ਨਾ ਵਾਪਰਨ। ਅੱਜ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਪੈਂਦੇ ਪਿੰਡ ਹਾਮਦ ਦੇ ਕੋਲ ਇੱਕ ਮਹਿੰਦਰਾ ਪਿਕਅਪ ਤੇ ਟਰੱਕ ਦੀ ਟੱਕਰ ਹੋਈ ਹੈ, ਜਿਸ ਟਰੱਕ ਦੀ ਟੱਕਰ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਤਿੰਨ ਯੁਵਕ ਜਿਹੜੇ ਉਸ ਦੇ ਭੇਟ ਚੜ੍ਹ ਗਏ ਤੇ ਦੋ ਯੁਵਕਾਂ ਦੀ ਮੌਕੇ ਤੇ ਮੌਤ ਹੋ ਗਈ। ਜਾਣਕਾਰੀ ਦਿੰਦੇ ਹੋਏ ਪਿੰਡ ਦੇ ਵਾਸੀਆਂ ਨੇ ਦੱਸਿਆ ਹੈ ਕਿ ਜਿਹੜਾ ਵਿਅਕਤੀ ਟਰੱਕ ਚਲਾ ਰਿਹਾ ਸੀ, ਉਸ ਦੀ ਲੜਕੇ ਦੀ ਉਮਰ ਘੱਟ ਸੀ ਅਤੇ ਪਿਆਜ਼ ਲੱਦੇ ਹੋਏ ਸੀ। ਟਰੱਕ ਰਾਜਸਥਾਨੀ ਨੰਬਰ ਸੀ, ਜੋ ਕਾਫੀ ਸਪੀਡ ਨਾਲ ਆ ਰਿਹਾ ਸੀ। ਜਦੋਂ ਮਹਿੰਦਰਾ ਪਿਕਅਪ ਦੇ ਨਾਲ ਟਕਰਾਉਂਦਾ ਹੈ ਤਾਂ ਇੱਕ ਮੋਟਰਸਾਈਕਲ ਉਹਨਾਂ ਦੀ ਭੇਟ ਚੜ੍ਹ ਜਾਂਦਾ, ਜਿਸ ਵਿੱਚ ਦੋ ਯੁਵਕ ਮੌਕੇ ਤੇ ਹੀ ਦਮ ਤੋੜ ਜਾਂਦੇ ਨੇ ਤੇ ਮ੍ਰਿਤਕ ਦੀ ਪਹਿਚਾਣ ਜਿਹੜੀ ਇੱਕ ਦੀ ਹੋ ਚੁੱਕੀ ਹੈ, ਜਿਹਦਾ ਨਾਮ ਹੈ ਸ਼ਿਵਾ, ਉਮਰ ਉਹਦੀ 18 ਵਰਸ਼ ਹੈ ਤੇ ਪੁੱਤਰ ਕਸ਼ਮੀਰ ਲਾਲ, ਉਤਲਾ ਵੇੜਾ ਗੁਰੂ ਹਰਸਹਾਇ ਦੱਸੀ ਜਾ ਰਹੀ ਹੈ। ਅਤੇ ਮੌਕੇ ਤੇ ਪਹੁੰਚੇ ਐਸਐਚਓ ਗੁਰਜੰਟ ਸਿੰਘ ਨੇ ਦੱਸਿਆ ਕਿ ਟਰੱਕ ਵਾਲੇ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਪਰਿਵਾਰ ਦੇ ਬਿਆਨਾਂ ਤੇ ਜਿਹੜਾ ਮਾਮਲਾ ਦਰਜ ਕਰ ਲਿਆ ਜਾਏਗਾ।
ਇਹ ਜੀ ਇਹ ਗੱਡੀ ਆ ਰਹੀ ਸੀ ਇੱਕ ਰਾਜਸਥਾਨ ਦੀ, ਇੱਕ ਬਲੈਰੋ ਗੱਡੀ ਆ ਰਹੀ ਸੀ, ਉਹਦੇ ਵਿੱਚ ਮੋਟਰਸਾਈਕਲ ਵੱਜਿਆ। ਇਹਨਾਂ ਕ੍ਰਾਸ ਕਰਨ ਲੱਗਿਆ ਤੇ ਵੱਜਿਆ।
ਕੀ ਹੋਇਆ ਕੀ?
ਕਿ ਮੌਕੇ ਤਾਂ ਜੀ ਅਸੀਂ ਵੀ ਨਹੀਂ ਸੀਗੇ, ਐਵੇਂ ਤੁਹਾਨੂੰ ਦੱਸੀਏ, ਠੀਕ ਹੈ ਨਾ? ਮੌਕੇ ਤੇ ਅਸੀਂ ਵੀ ਨਹੀਂ, ਇਸ ਤੇ ਸਾਨੂੰ ਤੇ ਜਾਂ ਬਾਅਦ ਜਾ ਕੇ ਪਤਾ ਖਰੇ ਮੋਟਰਸਾਈਕਲ ਫਿਰੋਜ਼ਪੁਰ ਤੋਂ ਜਾ ਰਿਹਾ ਸੀਗਾ।
ਕਿੰਨੇ ਬੰਦੇ ਡੈਥ ਹੋਈ?
ਡੈਥ ਮੌਕੇ ਤੇ ਦੋ ਦੀ ਹੋਈ, ਇੱਕ ਇੱਥੇ ਹਸਪਤਾਲ ਦਾ ਹੋਇਆ।
ਟੋਟਲ ਤਿੰਨ ਜ਼ਖਮੀ ਹੋਏ।
ਹਾਂਜੀ।
ਵਾਪਰਿਆ, ਤੁਹਾਨੂੰ ਕਿਵੇਂ ਜਾਣਕਾਰੀ ਆਈ ਤੇ?
ਸਾਨੂੰ ਤਾਂ ਸਰ ਫੋਨ ਆਇਆ ਉੱਥੋਂ ਵੀ ਪ੍ਰਗਟ ਸਾਹਿਬ ਕੋਲ ਐਕਸੀਡੈਂਟ ਹੋਇਆ ਤੇ ਡੈੱਡ ਬੋਡੀਆਂ ਛੱਡ ਕੇ ਆਉਣੀਆਂ ਸਿਵਲ ਹਸਪਤਾਲ, ਉਹ ਲੈ ਕੇ ਆਏ ਮੈਂ।
ਕਿੰਨਿਆਂ ਦੀ ਮੌਤ ਹੋਈ ਹੈ ਜੀ?
ਹਾਂਜੀ, ਦੋ ਬੰਦਿਆਂ ਦੀ।
ਕੋਈ ਜ਼ਖਮੀ ਹੋਇਆ?
ਜ਼ਖਮੀ ਸਰ ਮੇਰੇ ਆਉਂਦਿਆਂ ਨੂੰ ਲੈ ਗਏ ਸਨ, ਪਤਾ ਨਹੀਂ ਕਿੰਨੇ।